ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ, ਜਦ ਸਹੀ ਇਲਾਜ ਨਾ ਹੋਣ ਦੇ ਚਲਦਿਆਂ ਇੱਕ ਵਿਅਕਤੀ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਉਕਤ ਵਿਅਕਤੀ ਦੀ ਰੱਖੜੀ ਵਾਲੇ ਦਿਨ ਗੰਭੀਰ ਹਾਲਤ ਸੀ, ਜਿਸ ਨੂੰ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ, ਪਰ ਡਾਕਟਰਾਂ ਵੱਲੋਂ ਸਹੀ ਇਲਾਜ ਨਾ ਦੇਣ ਕਾਰਨ ਉਸ ਦੀ ਮੌਤ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਸੰਗਰੂਰ ਪੁਲਿਸ ਪ੍ਰਸ਼ਾਸਨ ਉੱਤੇ ਵੀ ਦੋਸ਼ ਲਗਾਏ ਨੇ ਕਿ ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ। ਹੋਰ ਕੀ ਕਿਹਾ ਪੀੜਿਤ ਪਰਿਵਾਰ ਨੇ, ਤੁਸੀਂ ਵੀ ਸੁਣੋ।
ਰਿੰਟੂ ਕੁਮਾਰ ਜੀ।
ਮਿੰਟੂ ਕੁਮਾਰ ਜੀ, ਜਿਹਨੇ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀ ਉਹ?
ਇਹ ਸਾਡੇ ਚਾਚੇ ਲੱਗਦੇ ਸੀ ਜੀ।
ਕੀ ਮਸਲਾ ਹੋਇਆ ਸੀ?
ਇਹ ਮਸਲਾ ਇਹ ਹੋਇਆ ਸੀ ਜੀ, ਰੱਖੜੀਆਂ ਵਾਲੇ ਦਿਨ ਲੜਾਈ ਹੋਈ ਸੀ ਜੀ।
ਅੱਛਾ ਜੀ।
ਚਲੋ ਜੀ, ਉਰੇ ਅਸੀਂ ਇਹਨਾਂ ਨੂੰ ਦਾਖਲ ਕਰਾਤਾ ਲਿਆ ਕੇ। ਜਿਹੜੇ ਪਾਰਟੀ ਨਾਲ ਲੜਾਈ ਹੋਈ ਸੀ, ਉਹ ਪਾਰਟੀ ਨਾਲ ਅਸੀਂ ਆਏ ਉਰੇ। ਸਾਡੇ ਇਹ ਚਾਚਾ ਜੀ ਲੱਗਦੇ ਨੇ, ਦਾਦੀ ਸਾਡੀ, ਸਾਡੀ ਭੈਣ ਆਈ ਜੀ ਰੱਖੜੀਆਂ ਬੰਨਣ, ਤੇ ਜੀ ਸਾਡੀ ਕੁੜੀ ਵੀ ਆਈ ਸੀ, ਸਾਰੇ ਆਏ ਸੀ।
ਅੱਛਾ ਜੀ।
ਇਹਨਾਂ ਮੁੰਡਿਆਂ ਨੇ ਰਾਤ ਨੂੰ ਘਰੇ ਵੜ ਕੇ ਜੀ ਸਾਰੇ ਕੁੱਟ ਤੇ।
ਅੱਛਾ ਜੀ।
ਰਾਤ ਨੂੰ ਛੋਟਾ ਭਾਈ ਚਾਚੇ ਵਾਲਾ ਮੁੰਡਾ ਸਾਨੂੰ ਸਾਡੀ ਗਲੀ 'ਚ ਆ ਗਿਆ ਜੀ, ਕਹਿੰਦਾ ਵੀਰੇ ਅਸੀਂ ਮਾਰਤੇ ਸਾਰੇ ਆ ਕੇ। ਮੈਂ ਕੀ ਹੋ ਗਿਆ? ਅਸੀਂ ਦੇਖਿਆ ਜਾ ਕੇ ਤੇ ਇਹ ਸਾਰੇ ਟੁੱਟੇ ਫੁੱਟੇ ਪਏ ਜੀ। ਅਸੀਂ ਫੋਨ ਮਾਰਿਆ ਐਂਬੂਲੈਂਸ ਨੂੰ ਜੀ। ਉਦੋਂ ਐਂਬੂਲੈਂਸ ਆ ਕੇ ਸਾਨੂੰ ਅਸੀਂ ਦਾਖਲ ਕਰਾਤੇ ਜੀ। ਜਿਹੜੀ ਦੂਜੀ ਪਾਰਟੀ ਆਈ, ਉਹ ਰਾਤ ਨੂੰ ਅਸੀਂ ਆਏ ਹਾਂ ਬਾਰਾਂ ਵਜੇ ਜੀ, ਉਹ ਦੋ ਵਜੇ ਆ ਕੇ ਆਪ ਬਲੇਡ ਮਾਰ ਕੇ ਜੀ ਆ ਗਏ, ਬਲੇਡ ਮਾਰ ਕੇ ਦਾਖਲ ਕਰਾ ਕੇ ਜੀ।
ਅੱਛਾ ਜੀ। ਅੱਛਾ ਜੀ।
ਦਾਖਲ ਕਰਾਉਣ ਦੇ ਨਾਲ ਜੀ ਉਸ ਤੋਂ ਬਾਅਦ ਕਹਿੰਦੇ ਜੀ ਕੋਈ ਨਹੀਂ, ਛੁੱਟੀ ਪੈ ਗਈ, ਅਸੀਂ ਤੁਹਾਡਾ ਕੱਲ੍ਹ ਨੂੰ ਦੇਖਾਂਗੇ ਜੀ। ਆਹ ਪੁਲ ਥੱਲੇ ਥਾਣਾ ਜੀ, ਏਐਸਆਈ ਹੈ, ਤੇ ਉਹਨੂੰ ਅਸੀਂ ਕਿਹਾ ਵੀ ਸਾਡਾ ਹੱਲ ਕਰੋ ਕੁਛ, ਸਾਡਾ ਹੱਲ ਕਰੋ, ਸਾਡੇ ਬੁੱਢੇ ਦੀ ਬਾਂਹ 'ਚ ਬਾਹਲਾ ਦਰਦ ਹੋ ਰਿਹਾ ਵੀ ਇਹਦਾ ਹੱਲ। ਕਹਿੰਦਾ ਕੋਈ ਨਹੀਂ, ਬਹਿ ਜਾਓ ਟਿੱਕੇ, ਸਾਲੀ ਛੋਟੀ ਜਾਤ ਆ ਤੁਹਾਡੀ ਆ, ਤੁਸੀਂ ਲੜਦੇ ਹੀ ਹੋ ਬਾਹਰ ਤੇ ਹਾਰ ਨੂੰ ਹੋ। ਅਸੀਂ ਕਿਹਾ ਸਰ ਮੈਂ ਕੋਈ ਗੱਲ ਨਹੀਂ, ਸਾਡੇ ਬਿਆਨ ਲੈਣ ਆਏ, ਸਾਨੂੰ ਡਰਾਵੇ ਧਮਕਾਵੇ ਜੀ, ਇਹ ਐ ਨਹੀਂ ਹੋ ਸਕਦਾ, ਇਹ ਐ ਨਹੀਂ ਹੋ ਸਕਦਾ। ਮੈਂ ਠੀਕ ਹੈ ਜੀ। ਉਸ ਤੋਂ ਬਾਅਦ ਅੱਜ ਆਪਰੇਸ਼ਨ ਦਾ ਸੀ, ਅੱਜ ਅਸੀਂ ਐਸਐਚਓ ਸਾਹਿਬ ਨੂੰ ਮਿਲ ਕੇ ਆਏ ਆ ਪਹਿਲਾਂ। ਉਹਨੇ ਵੀ ਸਾਨੂੰ ਇਹ ਕਹਿੰਦਾ, ਕਹਿੰਦਾ ਤੁਸੀਂ ਸੱਟਾਂ ਦਾ ਅਸੀਂ ਕੀ ਕਰੀਏ, ਤੁਹਾਡੀ ਸੱਟਾਂ ਦਾ, ਤੁਹਾਡੀ ਸੱਟਾਂ ਦਾ ਅਸੀਂ ਕੀ ਕਰੀਏ ਕਹਿੰਦਾ। ਮੈਂ ਕਿਉਂ ਸਰ, ਇੱਕ ਪਾਸੇ ਸਾਰਾ ਮਹੱਲਾ ਖੜਿਆ, ਇੱਕ ਪਾਸੇ ਉਹ ਤਿੰਨ ਘਰ ਨੇ। ਮੈਂ ਕਿਹਾ ਸਰ ਸੱਚਾਈ ਦੇ ਬਤਾ ਆ ਜਾਓ, ਚਲੋ ਤੁਸੀਂ ਸੱਟਾਂ ਕਰਨੀ ਨਾ ਆਓ, ਤੁਸੀਂ ਸੱਚਾਈ ਬੰਨੇ ਆ ਜਾਓ, ਤੁਸੀਂ ਮਹੱਲੇ 'ਚ ਬੰਦੇ ਭੇਜੋ ਆਪਦੇ, ਉੱਥੋਂ ਪਤਾ ਕਰੋ ਸੂਝਵਾਨ।
ਅੱਜ ਕੀ ਮਸਲਾ ਹੋਇਆ?
ਅੱਜ ਮਸਲਾ ਇਹ ਹੋਇਆ ਅੰਦਰ ਅੱਜ ਇਹ ਸਹੀ ਇਹਨਾਂ ਨੂੰ ਕੋਈ ਬਿਮਾਰੀ, ਸਾਡੇ ਚਾਚੇ ਨੂੰ ਕੋਈ ਦਵਾਈ ਨਹੀਂ ਚੱਲਦੀ, ਕੋਈ ਕੁਛ ਨਹੀਂ ਜੀ। ਬਾਂਹ ਦਾ ਆਪਰੇਸ਼ਨ ਹੋਣ ਗਿਆ ਜੀ, ਇਹਨਾਂ ਨੇ ਟੀਕਾ ਲਾਇਆ, ਇਹ ਟੀਕਾ ਲਾਇਆ, ਸਾਨੂੰ ਇਹਨੇ ਬੁਲਾਇਆ, ਸਾਡਾ ਚਾਚਾ ਮੱਛੀ ਵਾਂਗੂ ਤੜਫ ਰਿਹਾ। ਡਾਕਟਰ ਅੰਦਰ ਹਰਬੰਸ ਹੈ ਨਹੀਂ ਸੀ,
ਅੱਛਾ ਜੀ।
ਡਾਕਟਰ ਕੋਈ ਵੀ ਨਹੀਂ ਸੀ, ਕੋਈ ਵੀ ਨਹੀਂ ਸੀ, ਆਕਸੀਜਨ ਵੀ ਨਹੀਂ ਸੀ।
ਡਾਕਟਰ ਕੋਈ ਨਹੀਂ ਸੀ, ਜਿਹੜੇ ਆ ਦੂਜੇ ਨੇ ਉਹ ਅੰਦਰ ਸੀ ਜੀ, ਆਕਸੀਜਨ ਇਹਨਾਂ ਦੇ ਅੰਦਰ ਨਹੀਂ ਜੀ।
ਅੱਛਾ ਜੀ।
ਫਿਰ ਆਕਸੀਜਨ ਕਦੋਂ ਲਾਈ ਹੈ ਜੀ? ਜਦੋਂ ਸਾਡੇ ਚਾਚਾ ਜੀ ਖਤਮ ਹੋ ਗਏ, ਸਾਨੂੰ ਇਹਨਾਂ ਨੇ ਬਾਅਦ ਚ ਹੀ ਦੱਸਿਆ ਜੀ। ਹੁਣ ਦੇਖੋ ਇੰਨਾ ਮੈਂ ਡਾਕਟਰ ਦਾ ਹੈ ਨੀ, ਮੈਨੂੰ ਨਹੀਂ, ਪਰ ਇਹ ਆਕਸੀਜਨ ਲਾ ਲਾ ਕੇ ਪਟਿਆਲੇ ਲਾ ਜਾਓ।
ਤਾਂ ਕਹਿੰਦੇ ਪਟਿਆਲੇ ਲੈ ਜਾਓ, ਪਰਚਾ ਵੀ ਨਹੀਂ ਕੱਟ ਕੇ ਦਿੱਤਾ।
ਅਸੀਂ ਮੈਂ ਫਿਰ ਸਾਨੂੰ ਫਿਰ ਉਹਨਾਂ ਨੇ ਬਾਹਰ ਭੇਜਤਾ, ਕਹਿੰਦਾ ਨਾ ਨਾ ਠੀਕ ਹੋਗਾ, ਠੀਕ ਹੋਗਾ, ਠੀਕ ਹੈ, ਤੂੰ ਖੜੋ। ਅਸੀਂ ਦਸ ਮਿੰਟ ਖੜ ਗਏ ਜੀ, ਅਸੀਂ ਦਸ ਮਿੰਟ ਖੜ ਕੇ ਫਿਰ ਮੈਂ ਕਿਹਾ ਡਾਕਟਰ ਸਾਹਿਬ ਸਾਨੂੰ ਦੱਸੋ।
ਸਾਨੂੰ ਦੱਸੋ। ਕਹਿੰਦੇ ਦੱਸਦੇ ਆ, ਦੱਸਦੇ ਆ। ਫੇਰ ਹਰਮਾਸ਼ ਡਾਕਟਰ ਅੰਦਰ ਗਿਆ। ਉਦੋਂ ਬਾਅਦ ਜੀ ਅੰਦਰ ਜਾ ਕੇ ਫਿਰ ਉਹ ਆਕਸੀਜਨ ਲਾ ਕੇ ਲਿਆਏ, ਉਹ ਪੈਪ ਜਿਹਾ ਲਿਆਏ, ਉਹ ਦੱਬ ਦੱਬ ਕੇ ਸਾਹ ਦਵਾ ਰਹੇ ਸੀ। ਸਾਡੇ ਵੀ ਹੁਣ ਮੁੰਡੇ ਲੱਗੇ ਹੋਏ ਨੇ ਡਾਕਟਰਾਂ ਦੇ ਵੀ ਜੀ, ਹੋਰ ਵੀ ਸਾਡੇ ਚਾਚੀ ਵੀ ਲੱਗੇ ਹੋਏ ਡਾਕਟਰਾਂ ਦੇ। ਉਹ ਕਹਿੰਦੇ ਵੀ ਇਹ 'ਚ ਤਾਂ ਕੁਝ ਹੈ ਹੀ ਨਹੀਂ, ਤੁਸੀਂ ਇਹਨੂੰ ਭੇਜ ਰੈਫਰ ਕਿਵੇਂ ਕਰ ਰਹੇ ਹੋ?
ਅੱਛਾ, ਡਾਕਟਰ ਨੇ ਰੈਫਰ ਕਰਤਾ?
ਹਾਂ ਜੀ।
ਪਟਿਆਲੇ ਲੈ ਜਾਣਾ, ਪਰਚਾ ਵੀ ਨਹੀਂ ਦਿੱਤਾ ਕੱਟ ਕੇ।
ਜਾਨ ਖਤਮ ਹੋ ਗਏ ਜੀ, ਸਭ ਕੁਝ ਹੋ ਗਿਆ। ਮੈਨੂੰ ਇਹ ਦੱਸੋ, ਮਰੇ ਹੋਏ ਬੰਦੇ ਨੂੰ ਕਿਹੜਾ ਰੈਫਰ ਕਰਦਾ ਜੀ? ਇਹਨਾਂ ਨੇ ਰੈਫਰ ਕਰ ਰਹੇ ਨੇ ਜੀ। ਅਸੀਂ ਤਾਂ ਪੁੱਛਿਆ, ਕਹਿੰਦੇ ਸਾਨੂੰ ਨਹੀਂ ਕੁਝ ਪਤਾ। ਕਹਿੰਦਾ ਅਸੀਂ ਗੇਟ ਤੇ ਰੁਕ ਗਏ।
ਲੱਗਦਾ ਕਿ ਡਾਕਟਰਾਂ ਦੀ ਅਣਗਹਿਲੀ ਕਾਰਨ ਜਿਹੜਾ ਅੱਜ
ਇਹ ਡਾਕਟਰਾਂ ਦੀ ਅਣਗਹਿਲੀ ਗੱਲ ਤੇ ਇੱਕ ਪੁਲਿਸ ਦੀ ਅਣਗਹਿਲੀ ਕਰਕੇ। ਜੇ ਪੁਲਿਸ ਨਾਲ ਦੀ ਨਾਲ ਕੰਮ ਕਰੇ।
ਦੀ ਅਣਗਹਿਲੀ ਆ, ਸਾਨੂੰ ਰਿਪੋਰਟਾਂ ਬਣਾਉਣ ਨੂੰ ਕਹਿੰਦੇ।
ਮੇਰੀ ਗੱਲ ਸੁਣੋ ਜੀ, ਜਦੋਂ ਬੰਦਾ ਹਰੇਕ ਆ ਰਿਪੋਰਟਾਂ ਨੇ ਜੀ, ਇਹ ਸਾਨੂੰ ਅਸੀਂ ਪੁੱਛਿਆ ਵੀ ਉਹਨਾਂ ਦੇ ਸਰਫ ਕਿਵੇਂ ਲਿਖਾਤੀ, ਸੱਟਾਂ ਗੱਲਾਂ ਵੀ ਕੀ ਨੇ।
ਦਫ਼ਤਰ ਜਾਓ ਤੁਸੀਂ। ਦਫ਼ਤਰ ਜਾਓ। ਦੁਬਾਰੇ ਬਣਵਾਓ।
ਸਾਨੂੰ ਕਹਿੰਦੇ ਆ ਦੁਬਾਰੇ ਦੁਬਾਰੇ। ਸਾਨੂੰ ਸਵੇਰ ਦਾ ਇਹਨਾਂ ਨੇ ਭੱਪੜ ਭੁੱਸੇ ਚ ਪਾ ਰੱਖਿਆ ਜੀ। ਆਹ ਦੇਖੋ, ਸਾਨੂੰ ਗੁੰਮਰਾਹ ਕਰਨ ਐਸਐਚਓ ਵੀ, ਡਾਕਟਰ ਵੀ। ਦੇਖੋ, ਇਹ ਡਾਕਟਰਾਂ ਦੀ ਵੀ ਚਾਲ ਹੈ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਜਿਹੜੇ ਪਿੱਛੇ ਸਾਡਾ ਚਾਚਾ ਮਰਿਆ, ਉਹ ਸਾਰੇ ਬੰਦਿਆਂ ਨੂੰ ਤਿੰਨ ਦਿਨ ਪੁਲਿਸ ਪ੍ਰਸ਼ਾਸਨ ਨੇ ਸਾਡਾ ਨੋ ਕੁਛ ਨਹੀਂ ਪੁੱਛਿਆ ਜੀ। ਅਸੀਂ ਤਾਂ ਇਹੀ ਵਰਤਾਓ ਕਰਦੇ ਹਾਂ, ਨਾਲੇ ਤਾਂ ਇਹਨਾਂ ਤੇ ਕਾਰਵਾਈ ਉਹ ਡਾਕਟਰਾਂ ਤੇ ਜੀ, ਨਾਲੇ ਉਹ ਬੰਦੇ ਜਿੰਨੇ ਵੀ ਹੈਗੇ ਨੇ ਉਹ ਚੱਕੇ ਜਾਣ ਜੀ।
ਸਾਰਿਆਂ ਨੂੰ
ਸਜ਼ਾ ਮਿਲਣੀ ਚਾਹੀਦੀ ਹੈ ਜੀ। ਐਸਐਚਓ ਸਾਹਿਬ ਨੂੰ ਵੀ ਅਸੀਂ ਬੇਨਤੀ ਕਰ ਰਹੇ ਹਾਂ, ਦੋ ਵਾਰੀ ਕਰਿਆ ਐਸਐਚਓ ਸਾਹਿਬ ਨੇ ਸਾਡੀ ਐ ਸੁਣੀ ਵੀ ਹਾਂ ਭਾਈ, ਸਾਨੂੰ ਝੂਠਾ ਹੌਸਲਾ ਨਹੀਂ ਦਿੱਤਾ ਵੀ ਅਸੀਂ ਤੁਹਾਡੀ ਸੁਣਦੇ ਹਾਂ। ਕਹਿੰਦਾ ਪਰਚਾ ਉਹ ਕਹਿੰਦਾ ਤੁਹਾਨੂੰ ਤੁਹਾਡੇ ਤੇ ਪਰਚਾ ਹੋਊ ਸ਼ਾਮ ਨੂੰ, ਤੁਹਾਡੀ ਛੋਟੀ ਜਾਤ ਹੈ।
ਉਲਟਾ ਇਹ ਵੀ ਤੁਹਾਡੇ ਤੇ ਪਰਚਾ ਹੋਊਗਾ ਪਹਿਲਾਂ ਤੁਹਾਡੇ ਤੇ। ਹਾਂ, ਉਲਟਾ ਰਾਤ ਜਦ ਬਿਆਨ ਲੈਣਾ ਆਏ ਤਾਂ ਇਹ ਗੱਲ ਵੀ ਕਹੀ ਹੈ ਜੀ ਐਸਆਈ ਸਾਹਿਬ ਨੇ, ਗੁਰਵਿੰਦਰ ਸਿੰਘ ਐਸਆਈ ਦਾ ਨਾਮ, ਉਹਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਤੁਹਾਡੀ ਛੋਟੀ ਜਾਤ ਵਾਲਿਆਂ 'ਚ ਇਹੀ ਪੰਗਾ ਵੀ ਕੋਈ ਵਾਰ ਤਿਉਹਾਰ ਆਵੇ, ਰੱਖੜੀ ਆ, ਦੁਸਹਿਰਾ, ਦੀਵਾਲੀ ਆ, ਦਾਰੂ ਪੀ ਕੇ ਲੜਦੀ ਲੜਦੇ ਹੋ।
ਕਹਿੰਦਾ ਤੁਹਾਡੀ ਛੋਟੀ ਜਾਤ ਹੈ ਵੀ ਤੁਹਾਨੂੰ ਅਸੀਂ ਪਰਚਾ ਪਵਾਵਾਂਗੇ।
ਉਰੇ ਜਿਸ ਟਾਈਮ ਉਹ ਸਾਡੇ ਬਿਆਨ ਲੈਣਾ ਹੈ, ਉਸ ਟਾਈਮ ਇਹ ਵਰਡਿੰਗ ਬੋਲ ਕੇ ਗਏ ਨੇ।
ਫੂਡ ਸਪਲਾਈ ਤੇ ਜੀ।
ਕਿਹੜਾ ਇਹ ਸਹੀ ਹੈ?
ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਜੀ ਉਹਨਾਂ ਦਾ ਨਾਮ ਸ਼ਾਇਦ, ਇਹ ਐਸਆਈ ਜਿਹੜੇ ਆਏ ਸੀ ਗੁਰਵਿੰਦਰ ਸਿੰਘ।
ਹਾਂ, ਇਹ ਜਿੰਨਾਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ ਨੇ?
ਸ਼ੀਲਾ ਦੇਵੀ ਜੀ। ਇਹ ਰਿਸ਼ਤੇ ਦੇ ਚਾਚਾ ਸਹੁਰਾ ਲੱਗਦਾ ਜੀ ਸਾਡਾ।
ਕੀ ਮਸਲਾ ਹੋਇਆ ਸੀ?
ਇਹ ਜੀ ਅੰਦਰ ਆਪਰੇਸ਼ਨ ਵਾਸਤੇ ਲਿਜਾਏ ਗਏ ਸੀ ਜੀ, ਠੀਕ ਹੈ ਜੀ। ਇਹ ਕਹਿੰਦੇ ਡਾਕਟਰ ਸਾਹਿਬ, ਅਸੀਂ ਵਾਰ-ਵਾਰ ਪੁੱਛ ਰਹੇ ਨੇ ਡਾਕਟਰਾਂ ਤੋਂ ਵੀ ਕੀ ਕੰਡੀਸ਼ਨ ਹੈ ਪੇਸ਼ੈਂਟ ਦੀ, ਕੀ ਕੰਡੀਸ਼ਨ ਹੈ। ਪੇਸ਼ੈਂਟ ਇੱਕਦਮ ਇਹ ਕਹਿੰਦੇ ਨੇ ਤੁਹਾਡੇ ਪੇਸ਼ੈਂਟ ਦਾ ਦੌਰਾ ਪੈ ਗਿਆ ਜੀ, ਠੀਕ ਹੈ, ਦੌਰਾ ਪੈ ਗਿਆ, ਠੀਕ ਹੈ। ਅਸੀਂ ਇਹ ਸਾਨੂੰ ਕਹਿ ਰਹੇ ਨੇ ਵੀ ਠੀਕ ਹੈ, ਤੁਸੀਂ ਦੌਰਾ ਪੈ ਗਿਆ ਵੀ ਤੁਸੀਂ ਆਰਾਮ ਨਾਲ ਖੜ ਜਾਓ। ਅਸੀਂ ਫੇਰ ਮੈਂ ਫੇਰ ਗਈ ਹਾਂ ਜੀ ਪੇਸ਼ੈਂਟ ਦੇ ਕੋਲੇ। ਇਹ ਫੇਰ ਪੇਸ਼ੈਂਟ ਨੂੰ ਇਹ ਫਟਾਫਟ ਇੰਜੈਕਸ਼ਨ ਵਗੈਰਾ ਲਾ ਰਹੇ ਨੇ ਪੇਸ਼ੈਂਟ ਨੂੰ, ਠੀਕ ਹੈ। ਇੰਜੈਕਸ਼ਨ ਵਗੈਰਾ ਤੋਂ ਬਾਅਦ ਇਹ ਪੇਸ਼ੈਂਟ ਨੂੰ ਇੰਟੂਬੇਟ ਕਰ ਰਹੇ ਨੇ। ਇਹਨਾਂ ਨੇ ਇੱਕ ਵਾਰ ਵੀ ਨਹੀਂ ਦੱਸਿਆ ਵੀ ਪੇਸ਼ੈਂਟ ਨੂੰ ਤੁਹਾਡੇ ਨੂੰ ਇੰਟੂਬੇਟ ਕਰ ਰਹੇ ਹਾਂ ਅਸੀਂ। ਇਹਨਾਂ ਨੇ ਇੰਟੂਬੇਟ ਬਾਰੇ ਸਾਨੂੰ ਕੁਝ ਨਹੀਂ, ਸਾਨੂੰ ਕਾਉਂਸਲਿੰਗ ਨਹੀਂ ਕੀਤੀ ਗਈ ਇਸ ਬਾਰੇ ਸਾਨੂੰ। ਉਸ ਤੋਂ ਬਾਅਦ ਪੇਸ਼ੈਂਟ ਦਾ ਸੀਪੀਆਰ ਚੱਲ ਰਿਹਾ, ਇਹਨਾਂ ਨੇ ਫਿਰ ਵੀ ਨਹੀਂ ਕਿਹਾ ਤੁਹਾਡਾ ਪੇਸ਼ੈਂਟ ਐਕਸਪਾਇਰ ਹੋ ਗਿਆ। ਉਸ ਤੋਂ ਬਾਅਦ ਸਾਨੂੰ ਕਹਿ ਰਹੇ ਨੇ ਤੁਹਾਡਾ ਪੇਸ਼ੈਂਟ ਸੀਰੀਅਸ ਹੋ ਗਿਆ, ਤੁਸੀਂ ਲੈ ਜਾਓ ਪੇਸ਼ੈਂਟ ਨੂੰ, ਪੇਸ਼ੈਂਟ ਨੂੰ ਲੈ ਕੇ ਤੁਸੀਂ ਰੈਫਰ ਕਰ ਰਹੇ ਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਠੀਕ ਹੈ, ਰੈਫਰ ਕਰ ਦਿਓ ਜੀ। ਇਹਨਾਂ ਨੇ ਸਾਨੂੰ ਡੈੱਡ ਬੋਡੀ ਦੇਤੀ, ਆਕਸੀਜਨ ਵੀ ਨਹੀਂ ਹੈਗੀ ਸਿਲੰਡਰ ਦੇ ਵਿੱਚ ਵੀ। ਜਿੰਨੇ ਵੀ ਟੀਮ ਅੰਦਰ ਹੈਗੀ ਆ, ਡਾਕਟਰ ਨੇ, ਸਾਰੇ ਦੇ ਸਾਰੇ ਦੋਸ਼ੀ ਨੇ ਜੀ। ਇਹਨਾਂ ਨੇ ਇੱਕ ਵਾਰ ਵੀ ਨਹੀਂ ਸਾਨੂੰ ਕਾਉਂਸਲਿੰਗ ਨਹੀਂ ਦਿੱਤੀ ਗਈ ਇੰਟੂਬੇਟ ਦੀ ਜੀ। ਅਸੀਂ ਫਿਰ ਬਾਰ-ਬਾਰ ਕਹਿ ਰਹੇ ਹਾਂ ਜੀ, ਸਾਨੂੰ ਇੱਕ ਵਾਰ ਵੀ ਨਹੀਂ ਦੱਸਿਆ ਗਿਆ। ਇਹਨਾਂ ਨੇ ਇਹੀ ਕਿਹਾ ਤੁਹਾਡੇ ਪੇਸ਼ੈਂਟ ਤੇ ਦੌਰਾ ਪਿਆ, ਪੇਸ਼ੈਂਟ ਸਾਡਾ ਐਕਸਪਾਇਰ ਹੋ ਚੁੱਕਿਆ ਹੈ। ਇਹਨਾਂ ਨੇ ਐਕਸਪਾਇਰ ਪੇਸ਼ੈਂਟ ਸਾਨੂੰ ਬਾਹਰ ਕੱਢ ਕੇ ਦੇਤਾ। ਅਸੀਂ ਦੇਖ।
ਡਾਕਟਰ ਹਰਵੰਸ ਜੀ ਬਾਅਦ ਚ ਆਏ ਨੇ, ਕੋਈ ਡਾਕਟਰ ਨਹੀਂ ਹੈਗਾ ਸੀ ਅੰਦਰ ਜੀ। ਸਾਨੂੰ ਇਹ ਟੀਮ ਹੀ ਉਹ ਉੱਥੇ ਆਪਰੇਟ ਕਰ ਰਹੀ ਹੈ ਪੇਸ਼ੈਂਟ ਨੂੰ। ਡਾਕਟਰ ਕੋਈ ਡਾਕਟਰ ਵੀ ਬਾਅਦ ਚ ਆਇਆ, ਸਾਨੂੰ ਕੁਝ ਵੀ ਨਹੀਂ ਦੱਸਿਆ ਗਿਆ। ਸਾਡਾ ਪੇਸ਼ੈਂਟ ਐਕਸਪਾਇਰ ਦਿੱਤਾ। ਸਾਨੂੰ ਇਨਸਾਫ ਚਾਹੀਦਾ ਜੀ ਸਾਡੇ ਪੇਸ਼ੈਂਟ ਦਾ। ਇਹ ਸਾਨੂੰ ਪੇਸ਼ੈਂਟ ਨੂੰ ਐਕਸਪਾਇਰ ਕਰਕੇ ਦੇ ਰਹੇ ਨੇ ਜੀ ਸਾਰੇ। ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ, ਡਾਕਟਰਾਂ ਨੇ ਕੁਝ ਨਹੀਂ ਦੱਸਿਆ ਹੈਗਾ ਜੀ। ਸਾਨੂੰ ਇੱਕ ਵਾਰ ਕਾਉਂਸਲਿੰਗ ਕਰਨ ਦਾ ਹੱਕ ਸੀ। ਜੇ ਸਾਨੂੰ ਇੱਕ ਵਾਰ ਦੱਸ ਦਿੰਦੇ ਤੁਹਾਡਾ ਪੇਸ਼ੈਂਟ ਐਕਸਪਾਇਰ ਹੋ ਗਿਆ, ਅਸੀਂ ਅਸੀਂ ਆਪ ਆਰਾਮ ਨਾਲ ਟਿਕ ਜਾ। ਜੇ ਸਾਨੂੰ ਐਕਸਪਾਇਰ ਕਰਕੇ ਦੇ ਰਹੇ ਨੇ ਜੀ ਅੰਦਰੋਂ ਇਹ ਪੇਸ਼ੈਂਟ ਨੂੰ।
ਆ ਦੇਖੋ ਸਰ, ਇੱਥੇ ਆ ਰੱਖੜੀ ਬੰਨਣ ਆਈ ਸੀ ਕੁੜੀ।
ਇੱਕ ਮਿੰਟ, ਇੱਕ ਮਿੰਟ। ਤੁਹਾਡਾ ਕਿਹੜਾ ਬੰਦਾ ਹੈਗਾ ਮੇਨ? ਤੁਸੀਂ ਮੈਨੂੰ ਆ ਜਾਓ, ਬਿਆਨ ਲਿਖਾਓ ਜੀ ਪਹਿਲਾਂ, ਆਪਾਂ ਕਾਰਵਾਈ ਕਰੀਏ ਆਪਾਂ।
ਡਾਕਟਰਾਂ ਤੇ ਇਲਜ਼ਾਮ ਲਗਾਏ ਨੇ, ਡੈਥ ਹੋਈ ਹੈ, ਕੀ ਕਾਰਨ?
ਮੈਨੂੰ ਪਤਾ ਲੱਗਿਆ ਕਿ ਹਸਪੀਟਲ ਦੇ ਵਿੱਚ ਕਲੈਸ਼ ਹੋ ਰਿਹਾ। ਮੈਂ ਆਇਆ ਇੱਥੇ ਹੁਣੇ ਤੇ ਹੁਣੇ ਸਾਰੀ ਗੱਲਬਾਤ ਸੁਣ ਕੇ ਬਣਦੀ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ, ਛੇਤੀ ਹੀ ਕੀਤਾ ਕਰਾਂਗੇ।
ਜੇ ਇਹਨਾਂ ਦੇ ਗੱਲ ਕਰੀਏ, ਪੁਲਿਸ ਮੁਲਾਜ਼ਮਾਂ ਤੇ ਵੀ ਕਈਆਂ ਤੇ ਵੀ ਦੋਸ਼ ਲਾਏ ਨੇ ਕਿ ਇਹਨਾਂ ਨੂੰ ਰਫਲੀ ਬੋਲਿਆ ਗਿਆ, ਕਿ ਕਿਹਾ ਗਿਆ ਕਿ ਛੋਟੀ ਜਾਤ ਤੱਕ ਵੀ ਬੋਲਿਆ ਗਿਆ।
ਦੇਖੋ, ਨਹੀਂ ਨਹੀਂ ਨਹੀਂ, ਐਸਾ ਕੁਝ ਨਹੀਂ ਹੈਗਾ ਜੀ। ਨਾ ਪੁਲਿਸ ਨੂੰ ਲੋੜ ਹੈ ਬੋਲਣ ਦੀ, ਨਾ ਪੁਲਿਸ ਦਾ ਕੰਮ ਹੈ ਇਹ ਬੋਲਣਾ। ਇਹ ਤਾਂ ਦੇਖੋ, ਜਦੋਂ ਬੰਦਾ ਭੜਕਾਹਟ ਚ ਹੁੰਦਾ, ਫਿਰ ਬਹੁਤ ਐਲੀਗੇਸ਼ਨ ਲੱਗਦੇ ਨੇ, ਸਭ ਤੇ ਹੀ ਲੱਗਦੇ ਨੇ। We will verify and do everything. Thank you.